ਮਰੇ ਅੱਗੇ ਅੰਦਰ ਨੂੰ ਮਾਰ ਕੋਈ ਪਿਆਗ ਨਹੀ ਨਾ ਬੰਨ ਬੋਲੇ ਪੈ ਕੇ ਨਹੀਂ ਕੈਸ਼ ਤੇ ਇੱਕੋ ਕਰਤਾ ਗਿਆ ਟੱਤੀ ਵਾਲੇ ਦਾ ਇਤੀ ਚਲ ਗਿਆ ਆਪਣੇ ਆਨਪਾਖੇ ਲੂ ਕੇ ਕਿੰਦੇ ਸੀ ਡਾਕਟਰ ਸੀ ਕੋਈ ਲਟਰੀ ਕਰਤਾ ਨਾ ਜੋ ਪਸਾਰ ਕਪੜੇ ਕਿੰਦੇ ਲੇ ਨੇ ਆ ਜੈਕਟ ਵੀ ਤੁਹਾਡੀ ਆ ਕਿ ਇਥੋਂ ਖਿਲਾਗੇ ਚਾਹੇ ਇਥੋਂ ਖਿਲਾ ਦੇ ਕੱਢ ਦੇ ਜਿਹੜੀ ਆਥਾਈ ਚੀਜ਼ ਹੋਵੇ ਜਿਹੜੀ ਹੱਥ ਜੀ ਲੈ ਕੇ ਤਾਂ ਮਤਲਬ ਇਹ ਨਹੀਂ ਨਾ ਜੈਕਟ ਵਾਲੇ ਇਹ ਤਾਂ ਨਹੀਂ ਆ ਆ ਦੇਖ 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 ਤੋ ਬਾਦ ਨੂੰ ਸਾਡੇ ਕੋਲ ਸਾਡੇ ਕੋਲ ਕੀ ਤੋਂ ਨਾ ਅਮਾ ਕੀ ਤੋਂ ਨਾ ਹਾਂਜੀ ਮੇਰਾ ਨਾਮ ਜਸਬੀਰ ਸਿੰਘ ਆ ਜੰਮੂ ਕਰਿਆਣਾ ਸਟੋਰ ਚਟਕਈਆਂ ਚੌਂਕ ਤੇ ਰਾਤੀ ਸਾਨੂੰ ਕੋਈ 2:3 ਵਜੇ ਦੇ ਕਰੀਬ ਫੋਨ ਗਿਆ ਵੀ ਤੁਹਾਡੇ ਛੱਦਰ ਜਿਹੜੇ ਆ ਟੁੱਟੇ ਹੋਏ ਆ ਆਣ ਕੇ ਦੇਖਿਆ ਤੇ ਆੜਗਵਾੜ ਦੇ ਛੱਦਰ ਤਾਂ ਚ ਟੁੱਟੇ ਹੋਏ ਆ ਜਿਹਨਾਂ ਸਾਡਾ ਨੁਕਸਾਨ ਜਨ ਤਰੀਨ 5 ਤੋਂ 7000 ਰੁਪਇਆ ਜੋ ਵਿੱਚ ਪਰਚੂਨ ਵਗੈਰਾ ਪਈ ਸੀ ਉਹ ਕੈਸ਼ ਲੈ ਗਿਆ ਆ ਹੋਰ ਇਸ ਤੋਂ ਇਲਾਵਾ ਹੱਡਾ ਨੁਕਸਾਨ ਵੀ ਹੋਇਆ ਉਹ ਕੋਈ ਕੋਈ ਦੇਖਣਾ ਬਣਾ ਹਾਂ ਤੇ ਆਡੇ ਗਵਾਲੀਆਂ ਦੇ ਵੀ ਜੋ ਹੈਗਾ ਹੀ ਕੈਸ਼ੋ ਲੈ ਗਿਆ ਕਿਹੜੀ ਕਿਹੜੀ ਦੁਕਾਨ ਤੇ ਮਤਲਬ ਅਤਰਨਾ ਸਟੋਰ ਇੱਕ ਦੀਪਕ ਮਨਿਆਰੀ ਵਾਲਾ ਉਹਨਾਂ ਦੇ ਹੋਇਆ ਨੁਕਸਾਨ ਉਸ ਤੋਂ ਅੱਗੇ ਜਾ ਕੇ ਸ਼ਰਮਾ ਗਾਰਮੈਂਟਾ ਉਹਨਾਂ ਦੇ ਹੋਇਆ ਸੀਸੀਟੀਵੀ ਜਿਹੜੇ ਕੈਮਰੇ ਚੈੱਕ ਕੀਤੇ ਉਹਨਾਂ ਵਿੱਚ ਸ਼ਟਰ ਭੰਦੇ ਨਜ਼ਰ ਆ ਰਹੇ ਹਨ ਕਿੰਨੇ ਕੋਈ ਬੰਦੇ ਸੀ ਇਸ ਵੇਲੇ ਉਹ ਇੱਕ ਮੋੜ ਸਿਆਂ ਸੀਗਾ ਤੇ ਤਿੰਨ ਜਾਨੇ ਸੀ ਉੱਤੇ ਨਜ਼ਰ ਆ ਰਹੇ ਕੋਈ ਆਪਣਾ ਚੌਕੀਦਾਰ ਜ਼ਰਾ ਚੌਕੀਦਾਰ ਹੈਗਾ ਸੀਗਾ ਪਰ ਉਹ ਉਹਨੂੰ ਖਬਰ ਕੀਤੀ ਆ ਤੇ ਉਹ ਕਹਿੰਦਾ ਵੀ ਮੈਨੂੰ ਬੁਖਾਰ ਸੀ ਆ ਤੇ ਮੈਂ ਉਹ ਆਨੇ ਬਹਾਨੇ ਲਾ ਕੇ ਕਹਿੰਦਾ ਮੈਂ 2 ਵਜੇ ਤੋਂ ਪਹਿਲਾਂ ਚਲ ਗਿਆ ਵਾਂ ਇਹ 2 ਵਜੇ ਤੋਂ ਬਾਅਦ ਘੱਟ ਰਾਂ ਹੁੰਦੀ ਆ ਜੀ ਕੀ ਮੰਗ ਕਰਦੇ ਕੋਸਰ ਪ੍ਰਸ਼ਾਸਨ ਕੋ ਮੰਗ ਕਰਦੇ ਆ ਵੀ ਇਹਨਾਂ ਨੂੰ ਜੋਰਾਂ ਨੂੰ ਭੜਿਆ ਜਾਵੇ ਸਾਨੂੰ ਇਨਸਾਫ ਦਵਾਇਆ ਜਾਵੇ ਅੱਗੇ ਵਾਸਤੇ ਹੋ ਜਾ ਕਮਨਾਹ ਹੋਣ ਜਿਹੜੇ ਕੋਈ ਵਕੀਰੀ ਤੋਂ ਨਾਮ ਮੋਹਨ ਗਿਰੀ ਸੀ ਮੈਂ ਬਾਜ਼ਾਰ ਮੇਨ ਬਾਜ਼ਾਰ ਸਦਰ ਬਾਜ਼ਾਰ ਸੁਲਤਾਨਪੁਰ ਲੋਧੀ ਤੋਂ ਸ਼ਰਮਾ ਘਰ ਮੇਰ ਤੋਂ ਮਦਨ ਮੋਲ ਸ਼ਰਮਾ ਬੋਦਿਆ ਮੈਂ ਕਿੱਸਵੇਰੇ 2:57 ਮਿੰਟ ਤੇ ਮੈਨੂੰ ਉਪਰੋਂ ਗਵੰਡੀਆਂ ਦਾ ਸਤਵੀਰ ਸਿੰਘ ਗਿਲਾਂ ਗਾਰਮੈਂਟ ਵਾਲਿਆਂ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਆ ਤੁਹਾਡੀ ਦੁਕਾਨ ਚ ਚੋਰ ਪੈ ਗਏ ਨੇ ਉਹ ਸਮਾਨ ਲੈ ਗਏ ਨੇ ਉਹਨਾਂ ਨੇ ਉਪਰੋਂ ਉਹਨਾਂ ਨੂੰ ਦੌਕਾ ਮਾਰਿਆ ਉਹਦੇ ਨਾਲ ਹੀ ਉਹ ਸਮਾਨ ਛੱਡ ਕੇ ਕੁਝ ਲੈ ਗਏ ਨਾਲ ਕੁਝ ਚਲੇ ਗਏ ਮੈਂ ਉਸੇ ਵੇਲੇ ਮੈਂ ਆ ਗਿਆ ਘਰ ਆਣ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ ਸ਼ਟਰ ਟੁੱਟਾ ਪਿਆ ਸੀ ਜਿਹਦੇ ਵਿੱਚੋਂ ਕੈਸ਼ ਸੀ 3-4000 ਪਰਚੂਨਸੀ ਜਿਹੜੀ ਉਹ ਲੈ ਗਏ ਬਾਕੀ ਜੈਕਟਾਂ ਕੋਟੀਆਂ ਸਵੈਟਰ ਜੋ ਵੀ ਸਮਾਨ ਉਹਨਾਂ ਦੇ ਹੱਥ ਆਇਆ ਉਹ ਲਫਾਫੇ ਚ ਪਾ ਕੇ ਲੈ ਗਏ ਨੇ ਕੁਝ ਬਾਜ਼ਾਰ ਚ ਖਿਲਰਿਆ ਪਿਆ ਸੀ ਉਹ ਸਮਾਨ ਮੈਂ ਆਣ ਕੇ ਇਕੱਠਾ ਕੀਤਾ ਇਸ ਤਰ੍ਹਾਂ ਕਾਫੀ ਨੁਕਸਾਨ ਜਿੰਨਾ ਹੋ ਸਕਿਆ ਉਹ ਕਰ ਗਏ ਨੇ ਬਾਕੀ ਹੁਣ ਮੈਂ ਹੋਰ ਦੇਖਾਂਗਾ ਕਿੰਨਾ ਕੁ ਹੋਰ ਹੋਇਆ ਆ ਤੇ ਕੰਨ ਚ ਨੁਕਸਾਨ ਉਹ ਸਾਰਾ ਪਤਾ ਲੱਗੇਗਾ ਬਾਅਦ ਦੇ ਵਿੱਚ ਬਾਜ਼ਾਰ ਚ ਹੋਰ ਵੀ ਦੁਕਾਨਾਂ ਆ ਬਜ਼ਾਰ ਚ 4 3 ਦੁਕਾਨਾਂ ਹੋਰ ਟੁੱਟੀਆਂ ਨੇ ਇੱਕ ਅਤਲ ਕਰਿਆਨੇ ਵਾਲੇ ਦੀ ਦੁਕਾਨ ਟੁੱਟੀ ਆ ਇੱਕ ਕਾਲਾ ਜਿਹੜਾ ਭਗੋਰਾਈ ਵਾਲਾ ਉਹਦੀ ਕਰਿਆਨੇ ਦੀ ਦੁਕਾਨ ਟੁੱਟੀ ਆ ਜੀ ਇੱਕ ਮੁੰਡਾ ਦੀਪਕ ਹੈਗਾ ਅਟੈਚੀ ਹੌਸਾਲਾ ਮਨੀਆਰੀ ਵਾਲਾ ਉਹਦੀ ਦੁਕਾਨ ਟੁੱਟੀ ਆ ਤਿੰਨ ਦੁਕਾਨਾਂ ਤੇ ਇਹ ਵਾਕਿਆ 20 25 30 ਮਿੰਟ ਚ ਹੋਇਆ ਜੀ ਸਾਰਾ ਉਹਨਾਂ ਨੇ ਤਿੰਨ ਚੋਰ ਸੀ ਤਿੰਨ ਬੰਦੇ ਸੀ ਦੱਸਦੇ ਤਿੰਨਾਂ ਕੋ ਨੇ ਮੂੰਹ ਬੰਨੇ ਪਏ ਸੀ ਔਰ ਉਹਨਾਂ ਦੇ ਕੋਲ ਇੱਕ ਪਲਸਰ ਲਾਲ ਰੰਗ ਦਾ ਸੀ ਮੇਰੇ ਖਿਆਲ ਮੋਟਰਸਾਈਕਲ ਸੀਗਾ ਸ਼ਾਇਦ ਉਹਨਾਂ ਨੇ ਇਹ ਵਾਕਿਆ ਜਿਹੜਾ 20-25 ਮਿੰਟ ਚ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਚੋਂ ਤੋੜ ਕੇ ਨੁਕਸਾਨ ਕੀਤਾ ਹੈ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਕੋਈ ਮੌਕੇ ਤੇ ਨਹੀਂ ਸੀ ਆਇਆ ਇਸ ਪ੍ਰਸ਼ਾਸਨ ਦਾ ਅਸੀਂ ਥਾਣੇ ਵੀ ਗਏ ਥਾਣੇ ਵੀ ਕੋਈ ਨਹੀਂ ਮਿਲਿਆ ਸਾਨੂੰ ਫਿਰ 100 ਨੰਬਰ ਤੇ ਸਾਡੇ ਨਾਲ ਫੋਨ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਹੁਣ ਬਾਅਦ ਦੇ ਵਿੱਚ ਆਏ ਨੇ ਸਾਡੇ 1:4 ਵਜੇ ਸਾਨੂੰ ਮੈਨੂੰ ਸੱਦਿਆ ਉਹਨਾਂ ਨੇ ਜੋਗਿੰਦਰ ਸਿੰਘ ਐਸਆਈ ਹੋਰੀ ਆਏ ਸੀ ਉਹਨਾਂ ਨੇ ਆ ਕੇ ਪੁੱਛ ਪੜਤਾਲ ਕੀਤੀ ਆ ਆਣ ਕੇ ਦੇਖਿਆ ਵਾ ਸਾਰਾ ਮੌਕਾ ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਉਹ ਪ੍ਰਸ਼ਾਸਨ ਕਰੇ ਅਸੀਂ ਚਾਹੁੰਦੇ ਆ ਵੀ ਸਾਡੀ ਸੇਫਟੀ ਹੋਣੀ ਚਾਹੀਦੀ ਆ ਦੁਕਾਨਾਂ ਦੀ ਇੱਕੋ ਰਾਤ ਚ ਇੰਨੇ ਵਾਕਿਆ ਹੋ ਗਿਆ ਬਹੁਤ ਜਿਹੜਾ ਸ਼ਰਮਸਾਰਾ ਇਹ ਕੰਮ ਬਾਜ਼ਾਰ ਮੇਨ ਬਾਜ਼ਾਰ ਦੇ ਵਿੱਚ ਇਹ ਕੰਮ ਹੋ ਜਾਣਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ 'ਤੇ ਧਿਆਨ ਦਿੱਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਨੂੰ ਸੇਫਟੀ ਦਿੱਤੀ ਜਾਵੇ। ਹਾਂਜੀ ਜੀ ਕੀ ਤੁਹਾਡਾ ਨਾਮ ਹੈ ਇਸ ਤੋਂ ਬਾਰੇ ਕੀ ਕਹਿੰਦੇ? ਮੇਰਾ ਨਾਮ ਸਰਜੀਤ ਸਿੰਘ ਆ ਜੀ ਤੇ ਸਾਡੀ ਬਾਜ਼ਾਰ 'ਚ ਦੁਕਾਨ ਆ ਤਾਂ ਸਾਨੂੰ ਸਵੇਰੇ ਪਤੋ ਲੱਗਾ ਵੀ ਬਾਜ਼ਾਰ ਦੇ ਵਿੱਚ ਵਰਨ ਕਪੜੇ ਵਾਲੇ ਦਾ ਫੋਨ ਆਇਆ ਜੀ ਉਹ ਕਹਿੰਦਾ ਲੱਗ ਲੱਗ ਦੁਕਾਨਾਂ ਦੇ ਆਪਣੇ ਸ਼ਟਰ ਟੁੱਟੇ ਹੋਏ ਆ ਤਾਂ ਅਪਾ ਚੈੱਕ ਕਰੀ ਆਣਗੇ। ਤੇ ਜਦੋਂ ਅਸੀਂ ਸਵੇਰੇ ਆਣ ਕੇ ਦੇਖਿਆ ਕਿ ਇੱਕ ਜੰਮੂ ਖਰੀਨਾਂ ਸਟੋਰ ਤੇ ਇੱਕ ਅਤਰੁ ਕਰਿਆ ਨਸੋਰ ਇਹਨਾਂ ਦੇ ਸ਼ਟਰ ਜਿਹੜੇ ਸੀ ਉਹ ਤਾਂ ਉਹਨੂੰ ਚੱਕੇ ਹੋਏ ਸੀ ਤੇ ਨਾਲ ਇੱਕ ਪਰੇ ਅੱਗੇ ਦੁਕਾਨ ਹੈਗੀ ਸੀ ਸ਼ਰਮਾ ਗਾਰਮੈਂਟਸ ਉਹਨਾਂ ਦੇ ਸ਼ਟਰ ਦੇ ਵੀ ਹੋਏ ਚੋਰੀ ਹੋਏ ਤੇ ਜਿਹੜੇ ਸੀ ਸੀਸੀਟੀਵੀ ਕੈਮਰੇਜ ਤੋਂ ਅਸੀਂ ਚੈੱਕ ਕੀਤੇ ਆ ਉਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਇੱਕ ਮੋਟਰਸਾਈਕਲ ਤੇ ਤਿੰਨ ਬੰਦੇ ਆ ਜੀ ਤੇ ਉਹਨਾਂ ਨੇ ਇਹ ਮਤਲਬ ਜਿਹੜਾ ਨੁਕਸਾਨ ਕੀਤਾ ਵਾ ਪਰ ਯਾਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਪੂਰਾ ਇੱਕ ਵਾਰੀ ਤੇ ਇਹ ਪ੍ਰਸ਼ਾਸਨ ਕੋ ਅਸੀਂ ਮੰਗ ਕਰਦੇ ਆ ਵੀ ਚਲੋ ਇੱਥੇ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਜਿਹੜੇ ਆ ਲੋਕਾਂ ਦੇ ਮਨਾਂ ਦਾ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਨੂੰ ਖਤਮ ਕੀਤਾ ਜਾਵੇ ਇਹੋ ਸਾਡੀ ਮੰਗ ਹੈ ਜੀ